ਚਮਕੌਰ ਸਿੰਘ, ਜਿਹੜੇ ਤੁਹਾਡੇ ਤੇ ਇਹ ਪਰਚਾ ਦਿੱਤਾ ਹੈਗਾ, ਕਦੋਂ ਤੋਂ ਤੁਸੀਂ ਇਹ ਚੋਰੀ ਦੀਆਂ ਗੱਡੀਆਂ ਦੀ ਖਰੀਦੋ ਫਰੋਖਤ ਕਰਦੇ ਆ ਰਹੇ ਹੋਗੇ?
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ। ਮੈਂ ਆਹ ਗੱਡੀ ਲਈ ਸੀਗੀ ਜੀ ਸਭ ਤੋਂ ਪਹਿਲਾਂ ਜੀ।
ਹੂੰ
ਇਹ ਗੱਡੀ ਲਈ ਸੀਗੀ ਜੀ ਮੈਂ ਰਾਮਪੁਰੇ ਤੋਂ, ਬਰਨਾਲੇ ਇਹ ਐਕਸੀਡੈਂਟ ਹੋਈ ਖੜੀ ਸੀਗੀ, ਰਾਮਪੁਰੇ ਦੇ ਬੰਦੇ ਸੀਗੇ, ਉਹਨਾਂ ਨੇ ਦਿੱਤੀ ਹੈ ਜੀ।
ਹੂੰ ਹੂੰ ਹੂੰ
ਉਦੋਂ ਬਾਅਦ ਇਹ ਦੁਬਾਰੇ ਫੇਰ ਮੈਂ ਪੱਪੂ ਕਹਿਣ ਨੂੰ ਦਵਾਈ ਸੀਗੀ ਜੀ ਇਹ।
ਹੂੰ
ਪੱਪੂ ਕਹਿੰਦੇ ਇਹ ਮੈਨੂੰ ਫੇਰ ਵਾਪਸ ਦਿੱਤੀ ਜੀ।
ਹੂੰ
ਕਹਿੰਦੇ ਵੀ ਤੂੰ ਰੱਖ ਲੈ, ਕਹਿੰਦੇ ਵੀ ਅਸੀਂ ਨਹੀਂ ਲੈਣੀ ਇਹ। ਉਦੋਂ ਬਾਅਦ ਜੀ ਆਹ ਗੱਡੀ ਆ ਗਈ ਜੀ ਪੰਜਾਬ ਨੰਬਰ, ਇਹਦਾ ਐਕਸੀਡੈਂਟ ਹੋ ਗਿਆ ਸੀਗਾ, ਮੈਂ ਇਹਦੇ ਪੰਜਾਬ ਨੰਬਰ ਦੇ ਇਹਦੇ ਯੂਕੇ ਦੇ ਅ, ਕਾਗਜ਼ ਲਾ ਲਏ ਜੀ।
ਨਹੀਂ, ਤੈਨੂੰ ਪਤਾ ਵੀ ਗਲਤ ਆ, ਫਿਰ ਕਿਉਂ ਇਹ ਕੀਤਾ ਗਿਆ ਇਸ ਤਰ੍ਹਾਂ ਦਾ ਚਾਰ ਸੌ ਵੀਹ ਵਾਲਾ?
ਬਸ ਅਨਪੜ੍ਹਤਾ ਜੀ।
ਮ- ਨਹੀਂ, ਅਨਪੜ੍ਹ ਤਾਂ ਕਹਿ ਨਹੀਂ ਸਕਦੇ ਇਹ ਮਸਲੇ ਨੂੰ ਲੈ ਕੇ, ਜਿਹੜੇ ਬੰਦਾ ਇੰਨਾ ਨੰਬਰ ਬਦਲ ਸਕਦਾ ਹੈਗਾ ਉਹ। ਕਿ ਤੂੰ ਪਹਿਲਾਂ ਵੀ ਤੁਸੀਂ ਕਰਦੇ ਰਹੇ ਹੋ ਇਹ ਜਿਹਾ ਕੁਛ?
ਨਹੀਂ ਜੀ ਨਹੀਂ, ਨਾ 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 ਜੀ ਨਾ, ਮੈਂ ਇਹ ਹਿੰਮਤਪੁਰੇ ਤੋਂ ਲਈ ਹੈ ਜੀ, ਉਹਦਾ ਐਫੀਡੇਵਿਟ ਲਿਆ ਜੀ, ਸਾਰਾ ਕੁਝ ਲਿਆ ਵਾ ਸਰ।
ਉਹ ਵੀ ਕਹਿੰਦੇ ਜਿਹੜੀ ਪਹਿਲਾਂ ਤੁਹਾਡੇ ਕੋਲ ਉਹ ਵੀ ਚੋਰੀ ਦੀ ਹੈਗੀ ਵੀ, ਜਿਹੜੇ ਪ- ਪੁਲਿਸ ਤਫਤੀਸ਼ ਦੇ ਵਿੱਚ ਸਾਹਮਣੇ ਆਇਆ ਹੈਗਾ।
ਨਹੀਂ, ਮੈਨੂੰ ਪਤਾ ਨਹੀਂ ਸੀਗਾ ਜੀ ਉਹ ਚੀਜ਼ ਬਾਰੇ, ਮੈਨੂੰ ਨੌਲੇਜ ਨਹੀਂ ਸੀਗੀ ਸਰ ਵੀ ਇਹ ਜਾਂ ਚੋਰੀ ਦੀ ਆ ਕਦੋਂ ਹੋਈ ਵੀ, ਪਰ ਮੈਨੂੰ ਹਿੰਮਤ ਇੱਥੋਂ ਦੇ ਵੇਚਿਆ ਇਹ ਅਹ, ਰਾਮਪੁਰੇ ਦੇ ਬੰਦਿਆਂ ਨੇ ਸਰ ਵੇਚੀ ਸੀਗੀ ਇਹ।
ਹੂੰ ਕਿੰਨੇ ਟਾਈਮ ਤੋਂ ਕੰਮ ਕਰਦੇ ਹੋ ਸਕ੍ਰੈਪ ਦਾ ਤੁਸੀਂ?
ਮੈਂ ਕਰਦਾ ਜੀ ਛੇ ਸੱਤ ਸਾਲ ਹੋ ਗਏ ਸਰ।
ਤੁਹਾਡੇ ਕੋਲ ਕੋਈ ਲੀਗਲੀ ਡਾਕੂਮੈਂਟ ਹੈਗੀ ਆ ਸਕ੍ਰੈਪ ਦਾ ਕੰਮ ਕਰਨ ਦੇ ਜਾਂ ਗੱਡੀਆਂ ਨੂੰ ਖਤਮ ਕਰਨ ਦਾ ਕੋਈ ਅਧਿਕਾਰ ਤੁਹਾਡੇ ਕੋਲ ਹੈਗਾ ਕੋਈ, ਜਾਂ ਸਿਰਫ ਐਂ ਬਸ ਸੱਜਾ ਖੱਬਾ ਕਰਕੇ ਕਰੀ ਜਾਂਦੇ ਹੋ?
ਨਹੀਂ, ਐ ਸੱਜਾ ਖੱਬਾ ਕਰਨੀ ਹੈ ਜੀ, ਬਸ ਆਹ ਹੁੰਦਾ ਜੀ ਸਾਡੇ ਕੋਲੇ ਲਾਇਸੈਂਸ ਹੁੰਦਾ ਸਰ,
ਹੂੰ ਨਹੀਂ, ਕਿਉਂ, ਕਿਹਨੇ ਦਿੱਤਾ ਕਿ ਲਾਇਸੈਂਸ ਤੁਹਾਨੂੰ?
ਆਹ ਜੀ ਐਸ ਟੀ ਨੰਬਰ ਹੁੰਦਾ ਜੀ।
ਜੀਐਸਟੀ ਦਾ ਲਾਇਸੈਂਸ ਨਹੀਂ ਨਾ ਹੁੰਦਾ।
ਹਾਂਜੀ, ਨਹੀਂ ਹੋਰ ਜੀ ਅਹ, ਇਹਦਾ ਕਬਾੜ ਦਾ ਸਰ ਬਣਿਆ ਨਹੀਂਗਾ, ਮੈਂ ਬਣਵਾਇਆ ਸੀਗਾ ਸਰ, ਬਣਦਾ ਨਹੀਂਗਾ ਸਰ, ਮੈਂ ਬਹੁਤ ਭੱਜਿਆ ਨੱਠਿਆ ਜੀ, ਮੈਨੂੰ ਉਹ ਨਹੀਂ ਨਹੀਂ, ਸੈਟਿੰਗ ਸੂਟਿੰਗ ਕੋਈ ਨਹੀਂ ਗੀ ਜੀ,
ਹੂੰ ਕਿ ਸੈਟਿੰਗ ਕਰਕੇ ਤੁਹਾਡਾ ਕੰਮ ਚੱਲਦਾ ਸੀ ਇਹ? ਹੂੰ
ਹੁਣ ਤੱਕ ਕਿੰਨੀਆਂ ਕੁ ਗੱਡੀਆਂ ਖਰੀਦੀਆਂ ਤੇ ਡਿਸਟਰੋਏ ਕੀਤੀਆਂ?
ਬਸ ਆਹੀ ਖਰੀਦੀਆਂ ਸੀਗੀਆਂ ਜੀ, ਆਹ ਖੜੀਆਂ ਜੀ ਦੋ।
ਹੂੰ ਇਹ ਤੁਹਾਡੇ ਮੁੰਡੇ ਦਾ ਵੀ ਨਾਲ ਵਿੱਚ ਹੱਥ ਹੁੰਦਾ ਇਹਦੇ?
ਨਾ ਜੀ ਨਾ, ਇਹਦਾ ਕੋਈ ਹੱਥ ਨਹੀਂਗਾ ਜੀ, ਇਹ ਤਾਂ ਮੈਂ ਫਸ ਗਿਆ ਬਸ।
ਨਹੀਂ ਨਹੀਂ, ਫਸ ਤਾਂ ਕਿਸੇ ਕੋਈ ਕਾਰਨ ਤਾਂ ਹੋਊਗਾ ਵਿੱਚ ਜਿਹੜਾ ਇਹਨਾਂ ਨੂੰ ਪਰਚੇ 'ਚ ਨਾਮਜ਼ਦ ਕੀਤਾ ਹੈਗਾ।
ਬਸ ਜੀ ਕੋਈ ਨਹੀਂ ਕਹਿ ਸਕਦੇ ਸਰ ਬਸ।
ਟਰੇਸ ਕੀਤਾ ਗਿਆ, ਇਹਦੇ ਵਿੱਚ ਕੀ ਰਿਕਵਰੀ ਹੋਈ ਹੈ ਤੇ ਕਿੰਨੇ ਬੰਦੇ ਇਹਦੇ 'ਚ ਨਾਮਜ਼ਦ ਜਾਂ ਗ੍ਰਿਫਤਾਰ ਹੋਏ ਆ ਜੀ?
ਅ, ਇਸ 'ਚ ਜੀ ਐਫ ਆਈ ਆਰ ਨੰਬਰ ਇੱਕ ਸੌ ਤਿੰਨ ਬਟਾ ਪੱਚੀ ਭਦੌੜ ਤੇ ਰਜਿਸਟਰਡ ਹੋਈ ਸੀ ਜੀ ਮੁਖਬਰੀ ਤੇ।
ਹੂੰ
ਇਸ 'ਚ ਫਿਲਹਾਲ ਹਜੇ ਤੱਕ ਜੋ ਹੈਗੀਆਂ ਦੋ ਬਰੀਜ਼ਾ ਗੱਡੀਆਂ ਰਿਕਵਰ ਹੋ ਚੁੱਕੀਆਂ, ਜੋ ਕਿ ਜਿਹੜਾ ਚਮਕੌਰ ਸਿੰਘ ਕੋਰਾ ਤੇ ਉਹਦਾ ਲੜਕਾ ਹੈ ਹਰਦੇਵ ਸਿੰਘ, ਦੋਨੇ ਜਾਲੀ ਨੰਬਰ ਲਾ ਕੇ ਗੱਡੀਆਂ ਅੱਗੇ ਵੇਚਦੇ ਸੀਗੇ। ਜਦੋਂ ਆਫਟਰ ਵੈਰੀਫਿਕੇਸ਼ਨ ਉਹ ਗੱਡੀਆਂ ਦੀ ਵੈਰੀਫਿਕੇਸ਼ਨ ਕੀਤੀ ਗਈ ਤਾਂ ਇੱਕ ਯੂਪੀ, ਦੋਨੋਂ ਗੱਡੀਆਂ ਯੂਪੀ ਨੰਬਰ ਦੀਆਂ ਨੇ, ਜਿਨ੍ਹਾਂ ਦੇ ਲਈ ਜਿਨ੍ਹਾਂ ਦੇ ਰਿਗਾਰਡਿੰਗ ਇੱਕ ਅ, ਬਾਪੂ ਧਾਮ ਥਾਣਾ ਐਫ ਆਈ ਆਰ ਰਜਿਸਟਰਡ ਹੋਈ ਹੋਈ ਹੈ ਤੇ ਇੱਕ ਦਿੱਲੀ 'ਚ ਐਫ ਆਈ ਆਰ ਰਜਿਸਟਰਡ ਹੋਈ ਹੈ ਦੋਨਾਂ ਗੱਡੀਆਂ ਦੇ ਰਿਗਾਰਡਿੰਗ।
ਹੂੰ ਇਹਨਾਂ ਦਾ ਕਿਸ ਤਰ੍ਹਾਂ ਦਾ ਜੀ ਪਿਛੋਕੜ, ਅਪਰਾਧਿਕ ਪਿਛੋਕੜ ਹੈ ਇਹਨਾਂ ਦਾ ਕੋਈ?
ਅਹ ਮੈਂ ਐਫ ਆਈ ਆਰ ਰਜਿਸਟਰਡ ਹੈਗੀਆਂ ਨੇ ਪਹਿਲਾਂ ਇਹਨਾਂ ਤੇ, ਚੋਰੀ ਦਾ ਮੁਕੱਦਮਾ ਪਹਿਲਾਂ ਵੀ ਹੈਗਾ ਅਹ ਚਮਕੌਰ ਤੇ, ਬਾਕੀ ਲੜਾਈ ਝਗੜੇ ਦੇ ਪਰਚੇ ਵੀ ਹੈਗੇ।
ਤੇ ਇਹਨਾਂ ਦਾ ਕਿੰਨੇ ਦਿਨ ਦਾ ਰਿਮਾਂਡ ਸੀ ਜਾਂ ਹੋਰ ਵੀ ਰਿਮਾਂਡ ਤੇ ਲਿਆ ਰਹੇ ਹੋ?
ਦੋ ਦੋ ਦਿਨ ਦਾ ਰਿਮਾਂਡ ਸੀਗਾ ਜੀ, ਤੇ ਅੱਜ ਮਾਨਯੋਗ ਅਦਾਲਤ ਤੋਂ ਫੇਰ ਰਿਮਾਂਡ ਇਹਦਾ ਹਾਸਲ ਕੀਤਾ ਜਾਊਗਾ ਕਿ ਜਿਹੜੇ ਹੋਰ ਗੱਡੀਆਂ ਦੀ ਪੁੱਛਗਿੱਛ 'ਚ ਮੰਨਦਾ ਹੈ ਉਹ ਰਿਕਵਰੀ ਕੀਤੀ ਜਾ ਸਕੇ ਜੀ।
ਜਿਵੇਂ ਇਹਨਾਂ ਤੇ ਵੱਖ-ਵੱਖ ਹੋਰ ਵੀ ਜਿਵੇਂ ਪਰਚੇ ਦਰਜ ਆ ਜੀ, ਉਹ ਪੁਲਿਸ ਵੱਲੋਂ ਵੀ ਇਹਦਾ ਰਿਮਾਂਡ ਲਿਆ ਜਾਣਾ ਗਿਆ ਜੀ
ਸਰ ਹੋ
ਨਹੀਂ ਜੀ, ਉਹ ਪਹਿਲਾਂ ਹੀ ਅੰਡਰ ਟਰਾਇਲ ਨੇ ਤੇ ਬਾਕੀ ਇਹ ਮੁਕੱਦਮੇ ਰਿਗਾਰਡਿੰਗ ਇਹਦਾ ਰਿਮਾਂਡ ਲਿਆ ਜਾਏਗਾ।
ਜਾਂ? ਹੂੰ
ਸਰ ਕੋਈ ਹੋ
ਇਹ ਪਹਿਲਾਂ ਵੀ ਜੇਲ੍ਹ ਕੱਟ ਚੁੱਕਿਆ ਜੀ ਉਹ ਕੇਸਾਂ 'ਚ ਕਿਤੇ ਇਹ?
ਨਹੀਂ, ਇਸ ਮੈਂ ਇਸ ਪਤਾ ਨਹੀਂ।
ਸਰ, ਹੋਰ ਵੀ ਕੋਈ ਇਸ ਗੋਰਖ ਧੰਦੇ ਦੇ ਵਿੱਚ ਸ਼ਾਮਲ ਆਇਆ ਤੁਹਾਨੂੰ?
ਜੋ ਦੇਖੋ ਐਜ਼ ਪਰ ਇਹ ਇਨਵੈਸਟੀਗੇਸ਼ਨ ਹੈ ਅੱਗੇ ਕਰ ਰਹੇ ਹਾਂ, ਜੋ ਆਏਗਾ ਤੱਥ ਸਾਰਿਆਂ ਸਾਹਮਣੇ ਹੋਏਗੀ ਚੀਜ਼ ਉਹ।
ਇਹ ਸਰ ਜਿਹੜੀ ਚੋਰੀ ਦੇ ਸੀਗੇ ਸਾਧਨ ਕਿੱਥੋਂ ਰਿਕਵਰ ਹੋਏ ਆ ਜੀ ਇਹ?
ਕੋਈ
ਇਹ ਇੱਕ ਤਾਂ ਇਹਨੂੰ ਮੁਖਬਰੀ ਤੇ ਜੋ ਫੜਿਆ ਜੀ ਇਹ ਮੌਕੇ ਤੇ ਮਿਲ ਗਿਆ, ਦੂਸਰਾ ਇਹਦੀ ਪੁੱਛਗਿੱਛ ਤੇ ਇਹਦੇ ਗਡਾਊਨ ਜਿਹੜਾ ਹੈਗਾ ਇਹਦਾ ਉੱਥੋਂ ਮਿਲਿਆ ਸੀਗਾ ਜੀ।
ਹੂੰ ਇਹਦਾ ਗਡਾਊਨ ਉਹ ਲੀਗਲੀ ਚੱਲ ਰਿਹਾ ਜਾਂ ਜੋ ਸਿਰਫ ਇਹ ਪਤਾ?
ਕੋਈ ਉਹਦੇ ਕਾਗਜ਼,
ਸਾਡੇ ਅਕੋਰਡਿੰਗ ਉਹ ਇਲੀਗਲ ਹੈ, ਉਹਦੇ ਰਿਗਾਰਡਿੰਗ ਅਸੀਂ ਜੋ ਪ੍ਰੋਪਰ ਕਾਨੂੰਨ ਦੇ ਅਕੋਰਡਿੰਗ ਜੋ ਕਾਰਵਾਈ ਹੋਊਗੀ ਉਹ ਅਸੀਂ ਅਮਲ 'ਚ ਲਿਆਵਾਂਗੇ ਜੀ।
ਕੋਈ ਰਿਕਾਰਡ ਚੈੱਕ ਹੋਇਆ ਸਰ, ਇਹਨੇ ਹੁਣ ਤੱਕ ਕਿੰਨੀਆਂ ਕੁ ਗੱਡੀਆਂ ਦੀ ਖਰੀਦੋ ਫਰੋਖਤ ਕਰੀ ਹੈ ਜਾਂ ਡਿਸਟਰੋਏ ਕੀਤੀਆਂ?
ਉਹ ਚੈੱਕ ਕਰ ਰਹੇ ਹਾਂ ਜੀ ਹਜੇ, ਉਹ ਚੈੱਕ ਕਰ ਰਹੇ ਹਾਂ।
ਸਰ, ਜਿਹੜੀ ਗੱਡੀਆਂ ਇਹ ਤੁਸੀਂ ਫੜੀਆਂ ਗਈਆਂ, ਇਹ ਪ- ਇਹਨਾਂ ਯੂਕੇ ਦਾ ਨੰਬਰ ਲੱਗੇ ਸੀ, ਹੈ ਗੱਡੀਆਂ ਕਿੱਥੋਂ ਦੀਆਂ ਰਜਿਸਟਰਡ ਹੈ?
ਇਹ ਯੂਪੀ ਨੰਬਰ ਜੀ।
ਯੂਪੀ ਨੰਬਰ ਦੀ।